ਆਹ ਦੇਖ ਲਓ ਬੰਦੇ ਦੀ ਘਟੀਆ ਕਰਤੂਤ, ਜਿਸ ਨੇ ਬੇਜ਼ੁਬਾਨ ਜਾਨਵਰ ਵੀ ਨਹੀਂ ਛੱਡਿਆ ਤੇ ਸ਼ਰੇਆਮ ਸੜਕ ਦੇ ਉੱਤੇ ਸਾਰੀਆਂ ਹੱਦਾਂ ਟੱਪਦੇ ਹੋਏ ਇਸ ਕੁੱਤੇ ਦੇ ਨਾਲ ਘਟੀਆ ਹਰਕਤ ਕੀਤੀ ਹੈ। ਜੇਕਰ ਲੋਕ ਵੀਡੀਓ ਨਾ ਬਣਾਉਂਦੇ ਤਾਂ ਸੱਚੀਓ ਯਕੀਨ ਕਰਨਾ ਔਖਾ ਹੋ ਜਾਣਾ ਸੀ। ਮਾਮਲਾ ਬਠਿੰਡਾ ਦੇ ਰਾਮਾ ਮੰਡੀ ਵਿਖੇ ਇੱਕ ਨੌਜਵਾਨ ਦੇ ਵੱਲੋਂ ਅਵਾਰਾ ਕੁੱਤੇ ਨੂੰ ਗਲੀ ਦੇ ਵਿੱਚ ਬੜੀ ਬੇਰਹਿਮੀ ਦੇ ਨਾਲ ਡਾਂਗਾ ਮਾਰ ਕੇ ਮਾਰ ਦਿੱਤਾ ਹੈ, ਜਿਸ ਦੀ ਵੀਡੀਓ ਵਾਇਰਲ ਹੋਈ। ਇਸ ਸਬੰਧ ਦੇ ਵਿੱਚ ਰਾਮਾ ਥਾਣਾ ਪੁਲਿਸ ਨੇ ਇੱਕ ਵਿਅਕਤੀ ਬਾਈ ਨੇਮ ਅਤੇ ਤਿੰਨ ਅਣਪਛਾਤਿਆਂ ਦੇ ਉੱਤੇ ਮਾਮਲਾ ਦਰਜ ਕਰ ਲਿਆ। ਡੀਐਸਪੀ ਤਲਵੰਡੀ ਸਾਬੋ ਨੇ ਦੱਸਿਆ ਕਿ ਕੁੱਤੇ ਨੂੰ ਡਾਂਗਾ ਮਾਰਦੇ ਹੋਏ ਵਿਅਕਤੀ ਦੀ ਵੀਡੀਓ ਉਹਨਾਂ ਕੋਲ ਆਈ ਸੀ। ਇਸ ਸਬੰਧ ਦੇ ਵਿੱਚ ਮੇਨਕਾ ਗਾਂਧੀ ਦੇ ਵੱਲੋਂ ਸਾਨੂੰ ਮੇਲ ਪ੍ਰਾਪਤ ਹੋਈ ਤਾਂ ਜਾਂਚ ਪੜਤਾਲ ਕਰਦੇ ਹੋਏ ਤਿੰਨ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਸਾਰੇ ਦੋਸ਼ੀ ਹਲੇ ਫਰਾਰ ਨੇ, ਬਾਕੀ ਇਹਨਾਂ ਦੀ ਪਹਿਚਾਣ ਕਰ ਲਈ ਗਿਆ, ਜਲਦ ਫੜ ਕੇ ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾਵੇਗਾ।
ਸਰ, ਜਿਹੜਾ ਰਾਮਾ ਮੰਡੀ ਥਾਣਾ ਦੇ ਏਰੀਆ ਦੇ ਵਿੱਚ ਇੱਕ ਕੁੱਤਾ ਕੁੱਟ ਕੇ ਮਾਰਨ ਸੰਬੰਧੀ ਵੀਡੀਓ ਵਾਇਰਲ ਹੋਈ ਹੈ, ਇਸ ਬਾਰੇ ਤੁਸੀਂ ਕੀ ਜਾਣਕਾਰੀ ਦਿਓਗੇ?
ਇਸ ਤਰ੍ਹਾਂ ਹੈਗਾ, ਕੱਲ ਮਿਤੀ 22/12 ਨੂੰ ਜਿਹੜਾ ਹੈਗਾ ਇੱਕ ਵੀਡੀਓ ਵਾਇਰਲ ਹੋਈ ਸੀਗੀ ਤੇ ਜਿਹਦੇ ਵਿੱਚ ਇੱਕ ਕੁੱਤੇ ਨੂੰ ਜਿਹੜਾ ਹੈਗਾ, ਸਟ੍ਰੇ ਡੌਗ ਸੀਗਾ ਇਹ, ਇਹਨੂੰ ਕਿਸੇ ਵਿਅਕਤੀ ਵੱਲੋਂ ਡਾਂਗਾਂ ਨਾਲ ਬਹੁਤ ਬੁਰੀ ਤਰ੍ਹਾਂ ਕੁੱਟ ਕੇ ਜਿਹੜਾ ਹੈਗਾ ਇਹਦੀ ਮੌਤ ਕਰ ਦਿੱਤੀ ਸੀਗੀ ਤੇ ਜਿਹਦੇ ਸਬੰਧ ਦੇ ਵਿੱਚ ਜਿਹੜਾ ਹੈਗਾ ਇਹ ਵੀਡੀਓ ਵਾਇਰਲ ਹੋ ਗਈ ਸੀਗੀ ਤੇ ਇੱਥੋਂ ਸਾਨੂੰ ਸ਼੍ਰੀਮਤੀ ਮੇਨਕਾ ਗਾਂਧੀ ਜੀ ਦੇ ਦਫ਼ਤਰੋਂ ਇੱਕ ਜਿਹੜੀ ਹੈਗੀ ਹੈ ਈਮੇਲ ਜਿਹੜੀ ਹੈਗੀ ਹੈ ਉਹ ਵੀ ਮੌਸੂਲ ਹੋਈ ਸੀਗੀ ਤੇ ਜਿਹਦੇ 'ਚ ਉਹਨਾਂ ਨੇ ਦੱਸਿਆ ਸੀਗਾ ਇਹਦੇ ਬਾਰੇ। ਤੇ ਇੱਕ ਜਿਹੜਾ ਹੈਗਾ ਫਿਰ ਕੋਈ ਅਰਪਨ ਗੁਪਤਾ ਹੈਗਾ, ਜਿਹੜਾ ਮੇਨਕਾ ਗਾਂਧੀ ਫਾਊਂਡੇਸ਼ਨ ਸੰਸਥਾ ਦਾ ਜਿਹੜਾ ਹੈਗਾ ਮੈਂਬਰ ਹੈ। ਫਿਰ ਇਹਦੇ ਬਿਆਨਾਂ ਤੇ ਜਿਹੜਾ ਹੈਗਾ ਇਹ FIR ਜਿਹੜੀ ਹੈਗੀ ਆ ਅਸੀਂ ਰਜਿਸਟਰਡ ਕੀਤੀ ਹੈ। ਇੱਕ ਜਿਹੜਾ ਹੈਗਾ ਦੋਸ਼ੀ ਇਹਦੇ ਵਿੱਚ ਸੁਨੀਲ ਕੁਮਾਰ, ਰੈਜ਼ੀਡੈਂਟ ਆਫ ਰਾਮਾ ਮੰਡੀ, ਤੇ ਇਹਦੇ ਨਾਲ ਤਿੰਨ ਜਿਹੜੇ ਨਾਮਾਲੂਮ ਵਿਅਕਤੀ ਹੈਗੇ ਆ।
ਕਿਸੇ ਵਿਅਕਤੀ ਦੀ ਗ੍ਰਿਫਤਾਰੀ ਕੀਤੀ ਗਈ ਹੈ ਸਰ ਹੁਣ ਤੱਕ ਜੀ?
ਨਹੀਂ, ਹਾਲੇ ਜਿਹੜਾ ਹੈਗਾ ਕੋਈ ਗ੍ਰਿਫਤਾਰ ਨਹੀਂ ਹੋਇਆ, ਕਿਉਂਕਿ ਪਹਿਲਾਂ ਇਹਦਾ ਦੋਸ਼ੀ ਦਾ ਪੂਰਾ ਪਤਾ ਨਹੀਂ ਸੀਗਾ, ਸਾਨੂੰ ਪਤਾ ਲੱਗਿਆ ਵੀ ਕੀ ਹੈਗਾ। ਫਿਰ ਹੁਣ ਜਿਹੜਾ ਇਹਦਾ ਦੋਸ਼ੀ ਨੂੰ ਅਸੀਂ ਟਰੇਸ ਕਰ ਲਿਆ ਹੈਗਾ, ਇਹਦਾ ਐਡਰੈਸ ਜਿਹੜਾ, ਤੇ ਅੱਗੇ ਇਹਦੇ ਤੇ ਜਿਹੜੀ ਹੈਗੀ ਹੈ ਇਹਨੂੰ ਗ੍ਰਿਫਤਾਰ ਕਰਕੇ ਜਿਹੜਾ ਹੈਗਾ ਤੇ ਕਾਰਵਾਈ ਕੀਤੀ ਜਾ ਰਹੀ।
ਜੀ ਸਰ, ਇਸ ਸੰਬੰਧੀ ਮੁਕੱਦਮਾ ਦਰਜ ਕਰ ਚੁੱਕੇ ਹੋ, ਤਫਤੀਸ਼ ਕਰ ਰਹੇ ਹੋ?
ਹਾਂ, ਇਹਦੀ ਜਿਹੜੀ ਹੈ ਐਸਆਈ ਰਣਧੀਰ ਸਿੰਘ ਇਹਦੀ ਜਿਹੜੀ ਹੈਗੀ ਹੈ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਿਹਾ ਹੈਗਾ ਤੇ ਇਹਨੂੰ ਦੋਸ਼ੀਆਂ ਨੂੰ ਜਿਹੜਾ ਹੈਗਾ ਛੇਤੀ ਫੜ ਲਿਆ ਜਾਏਗਾ।
ਖੈਰ, ਦੇਖਿਆ ਜਾਵੇ ਜਿਸ ਤਰੀਕੇ ਦੇ ਨਾਲ ਇਸ ਵਿਅਕਤੀ ਨੇ ਬੇਰਹਿਮੀ ਦੇ ਨਾਲ ਡੰਡਿਆਂ ਨਾਲ ਇੱਕ ਬੇਜ਼ੁਬਾਨ ਜਾਨਵਰ ਨੂੰ ਮਾਰਿਆ, ਉਸ ਨੂੰ ਲੈ ਕੇ ਲੋਕਾਂ ਵੱਲੋਂ ਵੀ ਲਾਹਨਤਾਂ ਪਾਈਆਂ ਜਾ ਰਹੀਆਂ ਨੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।